ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਨਾ ਇੱਕ ਐਨੀਮਲ ਬਾਰੇ, ਪੀਡੀ ਬਾਰੇ ਜਾਣਕਾਰੀ ਦੇਣੀ ਆ, ਜੋ ਕਿ ਮਾਰਕੀਟ ਦੇ ਵਿੱਚ ਮਸ਼ਹੂਰ ਬਹੁਤ ਹੋਈ ਵੀ ਹੈ ਕਿੱਟ। ਕਿੱਟ ਦਾ ਮਤਲਬ ਇਹ ਹੈ ਵੀ ਇਹਦੇ ਨਾਲ ਨਾ ਜਿਹੜਾ ਆਪਣਾ ਐਨੀਮਲ ਆ ਵੀ ਸਤਾਈ ਅਠਾਈ ਦਿਨਾਂ ਦਾ, ਅਠਾਈ ਦਿਨਾਂ ਤੋਂ ਪਲੱਸ ਹੋਵੇ, ਉਹ ਆਸਾਨੀ ਨਾਲ ਆਪਾਂ ਚੈੱਕ ਕਰ ਸਕਦੇ ਹਾਂ। ਇਹਦੇ ਨਾਲ ਕਾਰਨ ਇਹੀ ਆ ਬਾਈ, ਕਈ ਵਾਰ ਨਾ ਆਪਣਾ ਪਸ਼ੂ ਕੀ ਹੁੰਦਾ ਵੀ ਜਾਲਾ ਤਪਾਲਾ ਹਲਕਾ ਜਿਹਾ ਦੇਈ ਜਾਂਦਾ ਰਹਿੰਦਾ, ਆਪਾਂ ਡਾਊਟ ਦੇ ਵਿੱਚ ਹੁੰਨੇ ਆ ਵੀ ਯਾਰ ਪਤਾ ਨਹੀਂ ਪ੍ਰੈਗਨੈਂਟ ਹੋਊ, ਪਤਾ ਨਹੀਂ ਕੀ। ਉਹਦਾ ਕਰਕੇ ਨਾ ਵੀ ਕੰਪਨੀ ਨੇ ਇਹ ਪ੍ਰੋਮਪਟ ਕੰਪਨੀ ਹੈ ਪ੍ਰੋਮਟ, ਉਹਨਾਂ ਨੇ ਇੱਕ ਕਿੱਟ ਬਣਾਈ ਹੈ ਬਾਈ, ਤੇ ਇਹ ਆਸਾਨੀ ਨਾਲ ਮੇਰੇ ਖਿਆਲ ਦੇ ਵਿੱਚ ਵੀ ਆਪਾਂ ਮੋਬਾਈਲ ਤੋਂ ਵੀ ਆਰਡਰ ਕਰ ਸਕਦੇ ਹਾਂ ਤੇ ਇਹ ਮਿਲ ਜਾਂਦੀ ਆ। ਬਾਕੀ ਆਪਾਂ ਇਹ ਕੰਪਨੀ ਵਾਲੇ ਜਿਹੜੇ ਵੀਰ ਆ, ਉਹਨਾਂ ਦਾ ਆਪਾਂ ਨੰਬਰ ਵੀ ਤੁਹਾਨੂੰ ਸਕਰੀਨ ਤੇ ਚਲਾ ਦਾਂਗੇ, ਉਹ ਤੇ ਨਾਲ ਤੁਸੀਂ ਕੰਟੈਕਟ ਕਰਕੇ ਉਹਨਾਂ ਤੋਂ ਹੀ ਮੰਗਾ ਸਕਦੇ ਹੋ। ਜੇ ਇਕੱਠੀਆਂ ਕਿੱਟਾਂ ਮੰਗਾਉਣੀਆਂ ਤਾਂ ਇਹਦੇ ਵਿੱਚ ਬਾਈ ਕਾਫੀ ਫਾਇਦਾ ਹੋ ਜਾਂਦਾ। ਜੇ ਕਈ ਵਾਰ ਆਪਾਂ ਸਿੰਗਲ ਸੁੰਗਲ ਲੈਣੀ ਆ, ਕੈਰੀ ਲੈਣੀ ਹੁੰਦੀ ਆ, ਉੱਥੇ ਥੋੜ੍ਹੀ ਜਿਹੀ ਕੋਸਟਲੀ ਹੋ ਜਾਂਦੀ ਆ। ਬਾਕੀ ਬਾਈ ਚੀਜ਼ ਬਹੁਤ ਵਧੀਆ, ਆਪਾਂ ਪਹਿਲਾਂ ਵੀ ਕਾਫੀ ਐਨੀਮਲ ਇਹਦੇ ਨਾਲ ਚੈੱਕ ਕੀਤੇ ਆ, ਲਗਭਗ ਵੀ ਨੜਿਨਵੇਂ ਪਰਸੈਂਟ ਵੀ ਠੀਕ ਆ ਕਿੱਟਾਂ, ਇਹ ਵਧੀਆ ਰਿਜ਼ਲਟ ਆ ਰਿਹਾ ਹੈਗਾ। ਤੇ ਸੋਚਿਆ ਵੀ ਚਲੋ ਤੁਹਾਨੂੰ ਵੀ ਦੱਸ ਦਈਏ, ਜਾਣਕਾਰੀ ਦੇ ਦਈਏ ਇਹ ਚੀਜ਼ ਬਾਰੇ ਵੀ ਕਿਵੇਂ ਸੈਂਪਲ ਲੈਣਾ, ਕਿੱਥੋਂ ਲੈਣਾ, ਕਿਵੇਂ ਕੱਢਣਾ, ਕਿਵੇਂ ਚੈੱਕ ਕਰਨੀ ਹੈ, ਵੀ ਕਦੋਂ ਰਿਜ਼ਲਟ ਆਉਂਦਾ ਇਹਦਾ, ਉਹ ਸਾਰੀ ਤੁਹਾਨੂੰ ਆਪਾਂ ਇਹ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਤਾਂ ਬਾਈ ਜਦੋਂ ਤੁਹਾਡੇ ਕੋਲੇ ਕਿੱਟ ਆ ਗਈ, ਤੁਸੀਂ ਇਹ ਕਿੱਟ ਨੂੰ ਖੋਲ੍ਹਣਾ ਵਿੱਚੋਂ, ਖੋਲ੍ਹ ਕੇ ਤੇ ਸਭ ਤੋਂ ਪਹਿਲਾਂ ਧਿਆਨ ਰੱਖਣਾ ਵੀ ਆਪਣਾ ਜਿਹੜਾ ਪਸ਼ੂ ਹੈ ਲਗਭਗ ਤੀਹ ਦਿਨਾਂ ਦਾ ਪ੍ਰੈਗਨੈਂਟ ਹੋਵੇ, ਉਹਦੀ ਤੀਹ ਦਿਨ ਹੋ ਗਏ, ਜਾਂ ਤਾਂ ਆਪਾਂ ਮੀਟਿੰਗ ਕਰਾਈ ਹੋਵੇ ਬੁੱਲ ਤੋਂ, ਜਾਂ ਫਿਰ ਉਹਦੀ ਏ ਆਈ ਹੋਈ ਹੋਵੇ, ਘੱਟੋ ਘੱਟ ਉਹਨੂੰ ਤੀਹ ਦਿਨ ਤਾਂ ਹੋ ਹੀ ਗਏ ਹੋਣ, ਅਠਾਈ ਤੋਂ ਉੱਤੇ ਤੇ ਤੀਹ ਤੋਂ ਪਲੱਸ ਤਾਂ ਜਿੰਨੇ ਮਰਜ਼ੀ ਹੋਣ, ਆਪਾਂ ਉਹ ਤੇ ਚੈੱਕ ਕਰਾ ਸਕਦੇ ਹਾਂ। ਸਭ ਤੋਂ ਪਹਿਲਾਂ ਵੀਰੇ ਕੀ ਕਰਨਾ ਆਪਾਂ, ਤੁਸੀਂ ਇਹਨੂੰ ਖੋਲੋ, ਇਹਦੇ ਵਿੱਚ ਇੱਕ ਤਾਂ ਆਪਾਂ ਨੂੰ ਇਹ ਆ ਜੀ ਈ ਟੀ ਟੀ ਬੈਲ ਆ ਗਈ, ਨਾਲ ਇੱਕ ਇਹਦੇ ਕਈ ਵਾਰ ਮੇਰੇ ਮੇਰੇ ਵੀਰ ਆ ਡਿਲੂਟ ਨਹੀਂ ਪਾਉਂਦੇ, ਮੇਰੇ ਨਾਲ ਇੱਕ ਦੋ ਕੇਸ ਹੋਏ ਆ, ਪਾਉਣਾ ਭੁੱਲ ਜਾਂਦੇ ਆ ਤੇ ਰਿਜ਼ਲਟ ਉਹਦੇ ਨਾਲ ਨਾ ਪੂਰਾ ਐਕੂਰੇਸੀ ਨਹੀਂ ਆਉਂਦੀ ਰਿਜ਼ਲਟ 'ਚ, ਮੰਨੋ ਵੀ ਕਿੱਟ ਜਿੱਦਾਂ ਦੀ ਪਹਿਲਾਂ ਹੁੰਦੀ ਆ ਉਸੇ ਤਰ੍ਹਾਂ ਹੀ ਰਹਿ ਜਾਂਦੀ ਆ। ਸੋ ਤੁਹਾਨੂੰ ਮੈਂ ਸਾਰੀ ਇੱਕ ਸਾਰੀ ਨੌਲੇਜ ਦੂੰਗਾ ਇਹਦੇ ਵਿੱਚ ਵੀ ਕਿਵੇਂ ਚੈੱਕ ਕਰਨੀ ਹੈ, ਕਿ ਕਿਹੜਾ ਕੰਮ ਪਹਿਲਾਂ ਕਰਨਾ, ਕਿਹੜਾ ਮਗਰੋਂ ਕਰਨਾ ਤੁਸੀਂ। ਲਓ ਵੀਰੇ ਆਪਾਂ ਖੋਲ ਲਈ, ਇਹਦੇ ਵਿੱਚੋਂ ਪਹਿਲਾਂ ਤਾਂ ਆਪਾਂ ਸਿਰਿੰਜ ਸੂਈ ਲੈਣੀ ਆ। ਸਿਰਿੰਜ ਸੂਈ ਲੈ ਕੇ ਆਪਾਂ ਜਿਹੜੇ ਵੀ ਐਨੀਮਲ ਦਾ ਮੰਨੋ ਵੀ ਪ੍ਰੈਗਨੈਂਸੀ ਚੈੱਕ ਕਰਨੀ ਆ, ਉਹਦਾ ਆਪਾਂ ਬਲੱਡ ਸੈਂਪਲ ਲੈਣਾ। ਬਲੱਡ ਸੈਂਪਲ ਵੀ ਬਾਈ ਕਈ ਵਾਰ ਪਸ਼ੂ ਨਾ ਧੌਣ ਚੋਂ ਕਢਾਉਂਦੇ ਨਹੀਂ, ਆਪਾਂ ਬਲੱਡ ਸੈਂਪਲ ਵੀ ਪੂਛ ਚੋਂ ਲਵਾਂਗੇ, ਬਹੁਤ ਸੌਖਾ ਉੱਥੋਂ ਹੋ ਸਕਦਾ। ਲਗਭਗ ਜਿਹੜੇ ਬੰਦੇ ਨੂੰ ਥੋੜਾ ਮੋਟਾ ਵੀ ਤਜਰਬਾ ਸੂਈ ਲਾਉਣ ਦਾ, ਉਹ ਹਰੇਕ ਬੰਦਾ ਆਸਾਨੀ ਨਾਲ ਉੱਥੋਂ ਲੈ ਸਕਦਾ ਬਲੱਡ। ਵੈਸੇ ਜੁਗੂਲਰ ਵੇਨ ਚੋਂ ਲੈ ਲਓ ਜਾਂ ਪਿੱਛੇ ਟੇਲ ਚੋਂ ਲੈ ਲਓ, ਉਹਦਾ ਕੋਈ ਉਹ ਨਹੀਂ, ਰਿਜ਼ਲਟ ਇੱਕੋ ਜਿਹਾ ਆਉਣਾ। ਆਜੋ ਵੀਰੇ ਤੁਹਾਨੂੰ ਆਪਾਂ ਦੱਸਦੇ ਹਾਂ। ਆ ਜੱਸੀ ਵੀਰੇ, ਜਿੱਦਾਂ ਕਿ ਬਾਈ ਐਨੀਮਲ ਨੂੰ ਮੂਹਰੇ ਬੰਨ ਲੈਣਾ ਤੇ ਪੂਛ ਜਿਹੜੀ ਬਿਲਕੁਲ ਤੁਸੀਂ ਉੱਪਰ ਨੂੰ ਚੱਕਣੀ ਹੈ, ਸਿੱਧੀ ਹੈ, ਸਿੱਧੀ ਕਰ ਲਓ। ਸਿੱਧੀ ਪੂਛ ਲੈ ਕੇ ਇੱਥੋਂ ਤੁਸੀਂ ਦੇਖਣਾ ਆਹ ਚੀਜ਼ ਨੂੰ, ਜਿੱਥੇ ਹਲਕਾ ਜਿਹਾ ਪੋਲਾ ਹੋਵੇ ਨਾ, ਉਹ ਥਾਂ ਤੇ ਤੁਸੀਂ ਆਸਾਨੀ ਨਾਲ ਸੂਈ ਨੂੰ ਪ੍ਰਿਕ ਕਰਨਾ।
ਇੱਥੋਂ ਬਲੱਡ ਲੈਤਾ ਹੋਇਆ ਵੀਰੇ, ਪਸ਼ੂ ਨੂੰ ਇੱਕ ਤਾਂ ਤਕਲੀਫ ਨਹੀਂ ਹੁੰਦੀ ਕੋਈ ਜ਼ਿਆਦਾ, ਔਰ ਆਸਾਨੀ ਨਾਲ ਜਦੋਂ ਮੂਹਰੇ ਬਣਦੇ ਕਰਦੇ ਆ ਆਪਾਂ ਜਾਂ ਧਲਿਆਰਾ ਲਗਾਉਣੇ ਆ, ਪਸ਼ੂ ਛੇਤੀ ਬਲੱਡ ਨਹੀਂ ਕਢਵਾਉਂਦਾ। ਤੇ ਇਹ ਬਲੱਡ ਲੈਣ ਤੋਂ ਬਾਅਦ ਬਈ ਤੁਸੀਂ ਛੇਤੀ ਤੋਂ ਛੇਤੀ ਹੈ ਜਿਹੜੀ ਆਪਣੀ ਇਹ ਈਟੀਟੀਬੀ ਦੀ ਬੈਲ ਹੈ, ਇਹਦੇ 'ਚ ਬਲੱਡ ਸੈਂਪਲ ਲੈ ਲੈਣਾ ਤੁਸੀਂ, ਕਿਉਂ ਜੇ ਜ਼ਿਆਦਾ ਟਾਈਮ ਤੁਸੀਂ ਸਿਰਿੰਜ 'ਚ ਰੱਖੋਗੇ ਤਾਂ ਕਈ ਵਾਰ ਬਲੱਡ ਜੰਮ ਜਾਂਦਾ, ਉਹ ਫਿਰ ਸੈਂਪਲ ਦੀ ਐਕੂਰੇਸੀ ਨਹੀਂ ਬਣਨੀ ਤੁਹਾਡੀ ਨਹੀਂ ਪੂਰੀ। ਤੁਸੀਂ ਇਹ 'ਚ ਇਹਨੂੰ ਹਿਲਾ ਕੇ ਇਹਨੂੰ ਚੰਗੀ ਤਰ੍ਹਾਂ ਥੋੜਾ ਜਿਹਾ ਬਸ ਇਸ ਤਰ੍ਹਾਂ ਇਹਨੂੰ ਹਿਲਾ ਲੈਣਾ ਗਾ। ਤੇ ਉਦੋਂ ਬਾਅਦ ਵੀਰੇ ਤੁਸੀਂ ਇਹ ਕਿੱਟ ਦੇ ਵਿੱਚ ਇੱਕ ਅਗਲੀ ਕਿੱਟ ਖੁੱਲੂਗੀ ਜਿਹੜੀ, ਤੁਸੀਂ ਇਹਨੂੰ ਆਸਾਨੀ ਦੇ ਨਾਲ ਖੋਲ ਲੈਣਾ ਉਹਨੂੰ ਵਿੱਚੋਂ। ਹੈ ਨਹੀਂ ਇੱਥੇ ਕੈਂਚੀ ਵਗੈਰਾ। ਕੋਲ ਬਾਈ ਡਿਮਾਂਡ ਬਹੁਤ ਕਰਦੇ ਸੀ ਬੰਦੇ ਪਹਿਲਾਂ ਵੀ ਬਾਈ ਕੋਈ ਇਹੋ ਜਿਹਾ ਕੋਈ ਕਿੱਟ ਨਹੀਂ ਆਈ ਵੀ ਅਠਾਈ ਦਿਨਾਂ ਵਾਲੀ ਵੀ ਚੈੱਕ ਹੋ ਜੇ, ਕਿਉਂ ਇਹਦੇ ਨਾਲ ਬਾਈ ਸਮਾਂ ਬਹੁਤ ਬਚ ਜਾਂਦਾ ਆਪਣਾ। ਕਈ ਵਾਰ ਪਸ਼ੂ ਖਾਲੀ ਹੁੰਦੇ ਆ, ਉਹ ਜੇ ਬੋਲਦੇ ਨਹੀਂ, ਹਲਕੀਆਂ ਜਿਹੀਆਂ ਤਾਰਾਂ ਤੂਰਾਂ ਦਿੰਦੇ ਰਹਿੰਦੇ ਆ, ਆਪਾਂ ਉਹ ਚੀਜ਼ ਵਿੱਚ ਝਮੇਲੇ 'ਚ ਰਹਿੰਦੇ, ਪਸ਼ੂ ਗੱਭਣ ਹੈ ਪਤਾ ਨਹੀਂ। ਨਹੀਂ ਕੰਪਨੀ ਨੇ ਬਾਈ ਬਹੁਤ ਵਧੀਆ ਕਿੱਟ ਤਿਆਰ ਕੀਤੀ ਹੈ ਇਹਦੀ।
लिट्टी समोसा सब खिलाता है।
ਤੇ ਇਸ ਤਰ੍ਹਾਂ ਦੀ ਬਾਈ ਕਿੱਟ ਜਦੋਂ ਆਪਾਂ ਪੈਕ ਚੋਂ ਖੋਲਾਂਗੇ, ਇਸ ਤਰ੍ਹਾਂ ਦੀ ਆਪਾਂ ਨੂੰ ਕਿੱਟ ਮਿਲਣੀ ਆ। ਇੱਕ ਵੀਰੇ ਤੁਹਾਨੂੰ ਮੈਂ ਹੋਰ ਦੱਸਦਾ, ਜਦੋਂ ਆਪਾਂ ਇਹਦੇ ਵਿੱਚ ਬਲੱਡ ਸੈਂਪਲ ਪਾਤਾ ਨਾ, ਕਈ ਵਾਰ ਆਪਾਂ ਚੱਕ ਲੈਂਦੇ ਆ। ਜੇ ਇਹਨੂੰ ਤੁਸੀਂ ਬਾਈ ਚਾਂਸ ਚੱਕਣਾ ਵੀ ਆ ਤਾਂ ਦੇਖੋ ਆਹ ਜਿਹੜਾ ਨਿਸ਼ਾਨ ਹੈ ਨਾ, ਆਹ ਨਿਸ਼ਾਨ ਤੁਹਾਨੂੰ ਦਿਸ ਰਿਹਾ, ਇਹਨੂੰ ਤੁਸੀਂ ਐਂ ਰੱਖਣਾ। ਜੇ ਬਾਈ ਚਾਂਸ ਤੁਸੀਂ ਇਹਨੂੰ ਐਂ ਕਰਤਾ ਤਾਂ ਇਧਰੋਂ ਸਾਰਾ ਬਲੱਡ ਕਿੱਟ ਤੇ ਆ ਜਾਣਾ ਤੇ ਤੁਹਾਡਾ ਸੈਂਪਲ ਹੈ ਜਿਹੜਾ ਉਹ ਪਾਸ ਨਹੀਂ ਹੋਣਾ, ਫਿਰ ਖਰਾਬ ਹੋ ਜਾਣੀ ਤੁਹਾਡੀ ਕਿੱਟ। ਇਸ ਤਰ੍ਹਾਂ ਵੀ ਜਦੋਂ ਵੀ ਕਦੋਂ ਆਪਾਂ ਸੈਂਪਲ ਪਾ ਲਿਆ, ਕਈ ਵਾਰ ਆਪਾਂ ਨੂੰ ਚੱਕਣ ਦੀ ਨੌਬਤ ਆ ਜਾਂਦੀ ਹੈ, ਤਾਂ ਤੁਸੀਂ ਇਹਨੂੰ ਆਹ ਪਾਰਟ ਹੈ ਜਿਹੜਾ ਬਲੱਡ ਵਾਲਾ, ਇਹਨੂੰ ਨੀਚੇ ਰੱਖਣਾ। ਜੇ ਤੁਸੀਂ ਐਂ ਕਰੋਗੇ ਤਾਂ ਸਾਰਾ ਬਲੱਡ ਇੱਥੇ ਆ ਵੜਨਾ ਤੇ ਤੁਹਾਡਾ ਜਿਹੜੀ ਕਿੱਟ ਹੈ ਖਰਾਬ ਹੋ ਜਾਣੀ ਹੈ। ਇਹ ਇਹ ਚੀਜ਼ ਦਾ ਧਿਆਨ ਰੱਖਿਓ। ਇਸ ਤਰ੍ਹਾਂ ਬਾਈ ਬਸ ਸੈਂਪਲ ਲੈ ਲਿਆ ਆਪਾਂ, ਕਿੱਟ ਨੂੰ ਸਿੱਧਾ ਰੱਖ ਲਿਓ ਜਮਾ। ਕਿੱਟ ਨੂੰ ਸਿੱਧਾ ਰੱਖ ਕੇ ਇਸ ਤਰ੍ਹਾਂ ਤੁਸੀਂ ਉਦੋਂ ਬਾਅਦ ਇਹਨੂੰ ਖੋਲ੍ਹਣਾ ਤੇ ਇੱਕ ਇਹਦੇ ਵਿੱਚੋਂ ਨਾ ਆਪਾਂ ਨੂੰ ਡ੍ਰੌਪਰ ਪ੍ਰਾਪਤ ਵੀ ਹੋਣਾ ਨਾਲ, ਇਹ ਵੀ ਧਿਆਨ ਰੱਖਿਓ। ਇਹ ਡ੍ਰੌਪਰ ਨਾਲ ਜਿੰਨਾ ਵੀ ਆਪਾਂ ਪ੍ਰੋਪਰ ਕਿੰਨੀਆਂ ਬੂੰਦਾਂ ਪਾਉਣੀਆਂ, ਉਹ ਇਹ ਬਲੱਡ ਸੈਂਪਲ ਦੇ ਵਿੱਚ ਪੈ ਜਾਣਗੀਆਂ। ਇਸ ਤਰ੍ਹਾਂ ਆਪਾਂ ਬਈ ਆ ਬਲੱਡ ਦਾ ਸੈਂਪਲ ਜਿਹੜਾ ਗਾਂ ਤੋਂ ਕਲੈਕਟ ਕੀਤਾ ਸੀ ਉਹ ਚੱਕ ਲਿਆ। ਇਹਦੇ ਵਿੱਚ ਵੀਰੇ ਆਪਾਂ ਤਿੰਨ ਡ੍ਰੌਪ ਬਲੱਡ ਦੇ ਦੇਣੇ ਆ। ਇਸ ਤੋਂ ਬਾਅਦ ਬਾਈ ਜਿਹੜਾ ਆਪਾਂ ਨੂੰ ਇਹਦੇ ਵਿੱਚੋਂ ਇਹ ਡਿਲੂਟ ਵਾਟਰ ਮਿਲਦਾ ਹੈਗਾ, ਇਹ ਪਾਉਣ ਦਾ ਬਾਈ ਇਹ ਵੀ ਲਗਭਗ ਬਾਈ ਤਿੰਨ ਚਾਰ ਬੂੰਦਾਂ ਆਪਾਂ ਇਹਦੀਆਂ ਦੇਣੀਆਂ ਨੇ। ਇਹਨੂੰ ਖੋਲ੍ਹਣ ਦਾ ਤਰੀਕਾ ਤੁਹਾਨੂੰ ਦੱਸ ਦੇਣਾ ਵੀਰੇ, ਇੱਥੋਂ ਖੋਲ੍ਹਣ ਦੀ ਵੀ ਨਹੀਂ ਲੋੜ ਨਹੀਂ ਤੁਸੀਂ, ਇਹ ਬਸ ਇਸ ਤਰ੍ਹਾਂ ਟੁੱਟ ਹੀ ਜਾਂਦਾ ਇਹ ਇਹ ਇਸ ਤਰ੍ਹਾਂ ਲੱਗਿਆ ਹੁੰਦਾ, ਇਹ ਇਸ ਤਰ੍ਹਾਂ ਹੀ ਟੁੱਟ ਜੂ। ਇਹ ਤੋਂ ਬਾਅਦ ਤੁਸੀਂ ਇਹਨੂੰ ਇੱਥੇ ਕੋਲੇ ਕਰਕੇ ਲਿਜਾ ਕੇ ਤੇ ਇਹਨੂੰ ਪਿੱਛੇ ਤੋਂ ਨੱਪ ਦੇਣਾ।
ਲੋ ਵੀਰੇ, ਦੇਖੋ ਹੁਣ ਤੁਸੀਂ ਇਸ ਤਰ੍ਹਾਂ ਇਧਰੋਂ ਬਲੱਡ ਇਹ ਜਿਹੜਾ ਸ਼ੱਕ ਹੋਣ ਲੱਗ ਗਿਆ, ਇਹਨੇ ਸਾਰੇ ਨੇ ਹੌਲੀ ਹੌਲੀ ਕਿੱਟ ਨੂੰ ਕਵਰ ਕਰ ਲੈਣਾ। ਤੇ ਇਸ ਤੋਂ ਬਾਅਦ ਕਵਰ ਕਰਨ ਤੋਂ ਬਾਅਦ ਬਾਈ ਤੁਸੀਂ ਇਹਦੀ ਪੰਦਰਾਂ ਵੀਹ ਮਿੰਟ, ਘੱਟੋ ਘੱਟ ਵੀਹ ਮਿੰਟ ਤੁਸੀਂ ਇਹਦੀ ਵੇਟ ਕਰਨੀ ਹੈ ਵੀ ਤੁਹਾਡਾ ਰਿਜ਼ਲਟ ਤੱਕ ਵੀ ਨੈਗੇਟਿਵ ਆਉਂਦਾ ਜਾਂ ਪੋਜ਼ੀਟਿਵ ਆਉਂਦਾ ਕੁਝ ਵੀ, ਇਹ ਚੀਜ਼ ਦੀ ਤੁਸੀਂ ਵੇਟ ਕਰਨੀ ਹੈ।
ਇਹ ਜਿਹੜੀ ਆਪਾਂ ਇਹ ਕਿੱਟ ਰੱਖਣੀ ਹੈ, ਬਿਲਕੁਲ ਲੇਵਲ ਦੇ ਵਿੱਚ ਰੱਖ ਲੈਵਲ ਦੇ ਵਿੱਚ ਰੱਖਣੀ ਹੈ।
ਤੋਂ ਬਾਅਦ ਇਹ ਸਿੱਧੀ ਰੱਖਣੀ ਹੈ, ਇਹ ਹਾਂ ਲੈਵਲ ਦੇ ਵਿੱਚ ਰੱਖਣੀ ਹੈ। ਤੁਹਾਨੂੰ ਮੈਂ ਦੱਸਿਆ ਨਾ, ਜੇ ਹੁਣ ਆਪਾਂ ਚੀਜ਼ ਨੂੰ ਐ ਥੋੜਾ ਵੀ ਚੱਕ ਲਿਆ, ਸਾਰਾ ਬਲੱਡ ਨੇ ਇੱਧਰ ਆ ਵੜਨਾ ਤੇ ਜਿਹੜੀ ਕਿੱਟ ਦੀ ਐਕੂਰੇਸੀ ਆ ਉਹ ਨਹੀਂ ਆਉਣੀ। ਇਸ ਲਈ ਜੇ ਕਈ ਵਾਰ ਚੱਕਣ ਦੀ ਨੌਬਤ ਵੀ ਆ ਜੇ ਤਾਂ ਉਹ ਪਾਸਾ ਨੀਚੇ ਰੱਖਣਾ, ਇਹਨੂੰ ਉੱਪਰ ਰੱਖਣਾ। ਪਹਿਲੀ ਗੱਲ ਤਾਂ ਚੱਕਣ ਦੀ ਜ਼ਰੂਰਤ ਹੀ ਨਹੀਂ, ਇਹਨੂੰ ਥਾਂ ਹੀ ਇਹੋ ਜਿਹੇ ਤੇ ਰੱਖੋ ਵੀ ਤੁਹਾਨੂੰ ਮੁੜ ਕੇ ਚੱਕਣੀ ਨਾ ਪਵੇ। ਤੇ ਇਸ ਤਰ੍ਹਾਂ ਇਹ ਰੱਖਣੀ ਹੈ, ਸਿੱਧੀ ਲੈਵਲ ਦੇ ਵਿੱਚ ਰੱਖਣੀ ਹੈ ਪ੍ਰੋਪਰ ਪੂਰੀ। ਆਹ ਪਾਸਾ ਤਾਂ ਹਮੇਸ਼ਾ ਤੁਸੀਂ ਉੱਚੀ ਰੱਖਣਾ, ਆਹ ਪੂਰਾ ਨੀਵਾਂ ਰਹਿ ਜੂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜੇ ਬਾਈ ਚਾਂਸ ਤੁਸੀਂ ਆਹ ਪਾਸਾ ਉੱਪਰ ਚੱਕਤਾ, ਨੀਵਾਂ ਰੱਖਤਾ, ਸਾਰਾ ਬਲੱਡ ਸੈਂਪਲ ਇੱਕੇ ਦਮ ਇੱਧਰ ਨੂੰ ਆ ਜਾਣਾ, ਠੀਕ ਹੈ। ਤੇ ਇਸ ਤਰ੍ਹਾਂ ਬਾਈ ਇਹ ਤੁਸੀਂ ਸੈਂਪਲ ਲਾ ਲੈਣਾ ਤੇ ਪੰਦਰਾਂ ਵੀਹ ਮਿੰਟਾਂ 'ਚ ਤੁਹਾਡਾ ਰਿਜ਼ਲਟ ਜਿਹੜਾ ਉਹ ਆ ਜਾਣਾ। ਤੇ ਉਸ ਹਿਸਾਬ ਨਾਲ ਤੁਸੀਂ ਆਪਦਾ ਜਿਹੜਾ ਪਸ਼ੂ ਹੈ ਉਹਦਾ ਵੀ ਪੋਜ਼ੀਟਿਵ ਆ ਤਾਂ ਬੜੀ ਵਧੀਆ ਗੱਲ ਹੈ, ਜੇ ਕੋਈ ਨੈਗੇਟਿਵ ਹੈ ਤਾਂ ਉਸ ਹਿਸਾਬ ਨਾਲ ਤੁਸੀਂ ਆਪਦਾ ਹੱਲ ਕਰ ਸਕਦੇ।
ਇੱਕ ਬਾਈ, ਜਿਹੜੀ ਇਹ ਕਿੱਟ ਰੱਖਣੀ ਆ, ਆਪਾਂ ਕਿਤੇ ਵੀ ਰੱਖ ਸਕਦੇ ਹਾਂ, ਧੁੱਪੇ ਜਾਂ ਛਾਵੇਂ ਦੀ ਕੋਈ ਪ੍ਰੋਬਲਮ ਹੈਗੀ ਇਹਦੇ ਵਿੱਚ?
ਇਹ ਕੋਸ਼ਿਸ਼ ਕਰੋ ਜਦੋਂ ਆਪਾਂ ਸੈਂਪਲ ਲਾਉਣਾ ਥੋੜਾ ਧੁੱਪੇ ਧਰਦਿਆ ਕਰੋ, ਛੇਤੀ ਰਿਜ਼ਲਟ ਆ ਜਾਂਦਾ ਉਹਦਾ।